ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਮੈਂ ਤੁਹਾਡਾ ਆਪਣਾ ਗੁਰਜੋਤ। ਅੱਜ ਜਿਸ ਤਰ੍ਹਾਂ ਤੁਸੀਂ ਥੰਬਨੇਲ ਚੈੱਕ ਕਰ ਲਿਆ, ਉਹਦੇ ਵਿੱਚ ਅੱਜ ਕੁਝ ਜਿਹੜੀ ਜ਼ਿੰਦਗੀ ਦੇ ਵਿੱਚ ਸਾਡੇ ਪ੍ਰਭਾਵ ਪਾਉਣ ਵਾਲੀਆਂ ਗੱਲਾਂ ਨੇ, ਉਸ ਦੇ ਰਿਲੇਟਡ ਤੁਹਾਡੇ ਨਾਲ ਗੱਲਬਾਤ ਕਰਾਂਗੇ। ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਤੇ ਚੈਨਲ ਨੂੰ subscribe ਕਰਨਾ, ਇਹ ਜ਼ਿੰਮੇਵਾਰੀ ਤੁਹਾਡੀ ਹੈ। ਮੇਰਾ ਜ਼ਿੰਦਗੀ ਦਾ ਇੱਕ ਅਸੂਲ ਰਿਹਾ, ਮੈਂ ਹਮੇਸ਼ਾ ਮੋਟੀਵੇਟ ਹੀ ਵੀਡੀਓ ਪਾਈਆਂ ਨੇ ਜਿਹੜੀਆਂ ਲੋਕਾਂ ਨੂੰ ਕੁਝ ਨਾ ਕੁਝ ਪ੍ਰੇਰਿਤ ਕਰਨ, ਕਿਉਂਕਿ ਬੰਦਾ ਜ਼ਿੰਦਗੀ ਦੇ ਵਿੱਚ ਹਰ ਸਮੇਂ ਹਰ ਘੜੀ ਸਿੱਖਦਾ, ਇੰਸਪਾਇਰ ਹੁੰਦਾ ਕਿਸੇ ਨਾ ਕਿਸੇ ਤੋਂ। ਅਸੀਂ ਵੀ ਕਿਸੇ ਨਾ ਕਿਸੇ ਤੋਂ ਹੋਏ ਹਾਂ, ਤੁਸੀਂ ਵੀ ਕਿਸੇ ਨਾ ਕਿਸੇ ਤੋਂ ਹੋਏ ਹੋਵੋਗੇ। ਹਾਲਾਤ ਬੰਦੇ ਨੂੰ ਜਿਹੋ ਜਿਹਾ ਮਰਜ਼ੀ ਰੱਖਣ, ਪਰ ਬੰਦਾ ਸਮੇਂ ਨਾਲ ਬਦਲਣਾ ਵੀ ਚਾਹੀਦਾ, ਸਮੇਂ ਦੇ ਨਾਲ ਨਾਲ ਗੱਲਾਂ ਸਿੱਖਣੀਆਂ ਵੀ ਚਾਹੀਦੀਆਂ ਨੇ, ਸਾਡੇ ਕੰਮ ਵੀ ਆਉਂਦੀਆਂ ਨੇ। ਸੋ ਜਿਹੜੀਆਂ ਜ਼ਿੰਦਗੀ ਦੇ ਵਿੱਚ ਸਾਡੀਆਂ ਗੱਲਾਂ ਪ੍ਰਭਾਵ ਪਾਉਂਦੀਆਂ ਨੇ, ਉਹ ਕਿਹੜੀਆਂ ਨੇ? ਜਦੋਂ ਤੱਕ ਅਸੀਂ ਆਪਣੇ ਉਸ ਲੈਵਲ ਤੱਕ, ਉਸ ਪ੍ਰਭਾਵ ਨੂੰ ਸਹੀ ਮਾਇਨੇ ਤੱਕ ਨਹੀਂ ਪਕੜ ਕਰਦੇ, ਉਦੋਂ ਤੱਕ ਅਸੀਂ ਕਾਮਯਾਬ ਨਹੀਂ ਹੋ ਸਕਦੇ। ਕਾਮਯਾਬ ਹੋਣਾ ਇੱਕ ਤਾਂ ਅਲੱਗ ਰਹਿ ਗਿਆ, ਅਸੀਂ ਆਪਣੇ ਮਕਸਦ ਨੂੰ ਨਹੀਂ ਪਛਾਣ ਸਕਦੇ। ਅੱਜ ਬਹੁਤੇ ਨੌਜਵਾਨ ਵੀਰ ਮੇਰੇ ਵਰਗੇ ਅਨੇਕਾਂ ਹੀ ਇਹ ਗੱਲ ਤੋਂ ਪ੍ਰਭਾਵਿਤ ਨੇ ਕਿ ਪੰਜਾਬ 'ਚ ਕੁਝ ਨਹੀਂ ਹੈ, ਬਾਹਰਲੇ ਸੂਬਿਆਂ 'ਚ ਬਹੁਤ ਕੁਝ ਆ। ਇੱਕ ਪੰਜਾਬ ਦੀ ਹੀ ਧਰਤੀ ਆ ਜਿਹਦੇ ਵਿੱਚ ਜੋ ਮਰਜ਼ੀ ਬੀਜ ਲਓ, ਉਹ ਉੱਗਦਾ। ਮੇਰਾ ਤੁਸੀਂ ਅੱਗੇ ਵੀ ਪੇਜ ਦੇਖ ਸਕਦੇ ਹੋ, ਮੈਂ ਤਕਰੀਬਨ ਇਸ ਰਿਲੇਟਡ ਹੀ ਵੀਡੀਓ ਪਾਉਂਦਾ ਕਿ ਜਿੰਨੇ ਵੀ ਨੌਜਵਾਨ ਵੀਰ ਭਰਾ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਜਿਹੜੇ ਦੇਸ਼ ਵਿਦੇਸ਼ ਗਏ ਨੇ, ਤਰੱਕੀਆਂ ਮਾਣਨ, ਕਾਮਯਾਬੀਆਂ ਕਰਨ, ਪਰ ਜਿਹੜੇ ਅੱਜ ਦੇ ਸਮੇਂ ਇਹ ਚੀਜ਼ ਸੋਚਦੇ ਆ, ਕਰੋ, ਚੰਗੀ ਗੱਲ ਆ, ਬਾਹਰ ਜਾਣਾ ਮਾੜੀ ਗੱਲ ਨਹੀਂ, ਦੇਸ਼ ਵਿਦੇਸ਼ ਬੰਦੇ ਨੂੰ ਘੁੰਮਣੇ ਚਾਹੀਦੇ ਨੇ, ਪਰ ਜਿਹੜਾ ਆਪਣੀ ਮਿੱਟੀ ਨਾਲ ਲਗਾਅ ਆ, ਕਰਜ਼ਾਈ ਹੋ ਕੇ ਨਾ ਜਾਓ ਕਦੇ ਵੀ। ਕਿਉਂਕਿ ਜਿੰਨਾ ਕੋਲ ਇੱਕ ਤਾਂ ਪਹਿਲੇ ਹੀ ਚੀਜ਼ ਥੋੜ੍ਹੀ ਆ, ਆਪਾਂ ਥੋੜ੍ਹੇ 'ਚ ਵੀ ਬਹੁਤ ਗਵਾ ਲਈਏ ਤਾਂ ਆਪਣੇ ਪੱਲੇ ਕੁਝ ਨਹੀਂ ਰਹਿੰਦਾ। ਮੈਂ ਵੀ ਇੱਕ ਜ਼ਿਮੀਂਦਾਰ ਦਾ ਪੁੱਤ ਹਾਂ, ਜੱਟ ਜ਼ਿਮੀਂਦਾਰ, ਖੇਤੀਬਾੜੀ ਕਰਦੇ ਹਾਂ ਅਸੀਂ ਵੀ। ਪਰ ਅੱਜ ਦੇ ਸਮੇਂ ਇਹ ਵਡਮੁੱਲੀ ਚੀਜ਼ ਆ, ਸਾਨੂੰ ਇਸ ਬਾਰੇ ਸੂਝਵਾਨ ਗਿਆਨ ਹੋਣਾ ਚਾਹੀਦਾ। ਬਾਕੀ ਗੱਲਾਂ ਇੱਧਰ ਉੱਧਰ ਦੀਆਂ ਮਾਰਨ ਦਾ ਕੋਈ ਫਾਇਦਾ ਨਹੀਂ। ਮੇਰਾ ਮਕਸਦ ਇਹੀ ਹੁੰਦਾ ਵੀ ਜਿਹੜੀ ਨਵੀਂ ਪੀੜ੍ਹੀ ਹੈ ਮੇਰੇ ਵਰਗੀ, ਖੁਦ ਮੈਂ ਵੀ ਉਹਨਾਂ ਦੇ ਵਿੱਚੋਂ ਹਾਂ, ਕਿ ਆਪਾਂ ਆਪਣੇ ਆਪ ਨੂੰ ਜਿੰਨਾ ਬਿਜੀ ਰੱਖਾਂਗੇ ਉਨਾ ਜ਼ਿਆਦਾ ਵਧੀਆ। ਜਿੰਨਾ ਆਪਾਂ ਲੜਾਈ ਝਗੜਿਆਂ ਦੇ ਵਿੱਚ ਰਵਾਂਗੇ। ਦੇਖੋ, ਬੇਰੁਜ਼ਗਾਰੀ ਦੋ ਤਰ੍ਹਾਂ ਦੀ ਆ। ਇੱਕ ਤਾਂ ਮਾਨਸਿਕ ਮਾਨ ਦੇ ਤੌਰ 'ਤੇ ਜੇ ਸਮਝ ਲਈਏ ਉਹ ਆ, ਇੱਕ ਬੇਰੁਜ਼ਗਾਰੀ ਇਹ ਆ ਕਿ ਸਾਨੂੰ ਕੁਝ ਮਿਲਿਆ ਨਹੀਂ, ਨੌਕਰੀ ਨਹੀਂ ਮਿਲੀ ਵਗੈਰਾ ਵਗੈਰਾ। ਦੇਖੋ, ਜੇ ਆਪਾਂ ਕਲਾਸ ਦੇ ਵਿੱਚ ਵੀ ਅਸੀਂ ਵੀ ਕੁਆਲੀਫਿਕੇਸ਼ਨ ਕੀਤੀ, ਅਸੀਂ ਵੀ ਪੜ੍ਹੇ ਹਾਂ, ਜਿੰਨੇ ਸਕੂਲ ਦੇ ਵਿੱਚ ਬੱਚੇ ਅਧਿਆਪਕਾਂ ਦੇ ਕੋਲੋਂ ਪੜ੍ਹਦੇ ਨੇ, ਉਹਨਾਂ 'ਚੋਂ ਸਾਰਿਆਂ ਨੂੰ ਤਾਂ ਨੌਕਰੀਆਂ ਮਿਲਦੀਆਂ ਨਹੀਂ, ਨੌਕਰੀਆਂ ਬਹੁਤ ਘੱਟ ਲੋਕਾਂ ਨੂੰ ਮਿਲਦੀਆਂ ਨੇ, ਆਪਾਂ ਨੂੰ ਵੀ ਉਹ ਚੀਜ਼ ਦਾ ਪਤਾ।
ਪਰ ਜਿਹੜੀ ਮੇਨ ਗੱਲ ਆ ਜਾਂਦੀ ਆ ਕਿ ਜਿਹੜਾ ਬੱਚਾ ਪੜ੍ਹ ਨਹੀਂ ਸਕਦਾ, ਉਹ ਦੁਨੀਆ ਦੇ ਵਿੱਚ ਕੀ ਕਰੇ, ਉਹ ਵਿਚਰੇ ਕਿਸ ਤਰ੍ਹਾਂ, ਉਹ ਕੀ ਕਰ ਸਕਦਾ? ਇਹ ਕਿਸੇ ਵੀ ਸਕੂਲ ਦੀ ਥਿਊਰੀ ਦੇ ਵਿੱਚ ਨਹੀਂ ਆਉਂਦਾ, ਨਾ ਸਰਕਾਰੀ ਦੇ ਵਿੱਚ ਆਉਂਦਾ, ਨਾ ਪ੍ਰਾਈਵੇਟ ਦੇ ਵਿੱਚ। ਸਗੋਂ ਇਹ ਸਬਜੈਕਟ ਇੱਕ ਹੋਣਾ ਚਾਹੀਦਾ ਵੀ ਜਿਹੜਾ ਬੰਦਾ ਕੁਝ ਨਹੀਂ ਕਰ ਸਕਦਾ, ਉਹਦੇ ਲਈ ਇਹ ਫੀਲਡ ਆ। ਇਹ ਨਹੀਂ ਹੈ। ਚਲੋ ਆਪਾਂ ਸਿਸਟਮ ਨਹੀਂ ਬਦਲ ਸਕਦੇ, ਪਰ ਆਪਣੇ ਤੌਰ 'ਤੇ, ਖੇਤੀਬਾੜੀ ਤੌਰ 'ਤੇ ਅੱਜ ਸਿਸਟਮ ਬਹੁਤ ਵਧੀਆ ਚੱਲ ਗਿਆ। ਅੱਜ ਸਾਡੇ ਵੀਰ ਭਰਾ ਦੁਬਾਰਾ ਜੁੜਨ ਲੱਗ ਗਏ ਨੇ, ਆਪ ਖੇਤੀ ਕਰਨ ਲੱਗ ਗਏ ਨੇ, ਚੰਗੀ ਗੱਲ ਆ। ਆਪਾਂ ਦੂਜੇ ਸੂਬੇ ਦੇ ਲੋਕਾਂ ਨੂੰ ਕਹਿੰਦੇ ਹਾਂ ਵੀ ਉਹ ਆਉਣਗੇ, ਜਦੋਂ ਆਪਾਂ ਆਪਣੇ ਖੇਤਾਂ ਨੂੰ, ਆਪਣੇ ਕੰਮਾਂ ਨੂੰ ਆਪ ਕਰਨ ਲੱਗ ਗਏ, ਓਬਵੀਅਸਲੀ ਜਿਹੀ ਗੱਲ ਆ, ਉਹਨਾਂ ਕੋਲ ਕੰਮ ਨਹੀਂ ਰਹਿਣਾ ਜਦੋਂ ਆਪਾਂ ਉਹ ਕੰਮ ਕਰਾਂਗੇ। ਸੋ ਉਹ ਕੰਮ ਨੂੰ ਪਹਿਲ ਦੇ ਆਧਾਰ 'ਤੇ ਕਰਨ ਵਾਲੇ ਜਿਹੜੇ ਇਨਸਾਨ ਹੁੰਦੇ ਨੇ, ਉਹ ਕਿਤੇ ਨਾ ਕਿਤੇ ਸਾਡੀ ਜਿਹੜੀ ਰੋਜ਼ਾਨਾ ਲਾਈਫ ਦੇ ਵਿੱਚ ਕਿਤੇ ਨਾ ਕਿਤੇ ਸਾਨੂੰ ਅਸਰ ਪਾਉਂਦੇ ਨੇ। ਕਈ ਵਾਰ ਜਦੋਂ ਆਪਾਂ ਆਪਣੇ 'ਤੇ ਕੰਮ ਕਰਦੇ ਹਾਂ ਨਾ, ਉਦੋਂ ਸਾਨੂੰ ਲਾਈਫ ਅਤੇ ਜ਼ਿੰਦਗੀ ਬਹੁਤ ਕੁਝ ਸਿਖਾਉਂਦੀ ਆ। ਅਸਲ ਦੇ ਵਿੱਚ ਸਾਡੇ ਮੁੱਢਲੇ ਕਈ ਕਾਰਨ ਰਹਿ ਚੁੱਕੇ ਨੇ ਵੀ ਜਿਹੜੇ ਅਸੀਂ ਜਿਹੜੀ ਚੀਜ਼ਾਂ ਤੋਂ ਬਹੁਤ ਜ਼ਿਆਦਾ ਪਛੜੇ ਹੋਏ ਹਾਂ, ਪਿੱਛੇ ਚੱਲ ਰਹੇ ਹਾਂ। ਅਸੀਂ ਮੈਡੀਟੇਸ਼ਨ ਨਹੀਂ ਕਰਦੇ, ਆਪਣੇ ਆਪ 'ਤੇ ਕੰਮ ਨਹੀਂ ਕਰਦੇ। ਕਿਉਂ ਨਹੀਂ ਕਰਦੇ? ਇਸੇ ਗੱਲਾਂ ਦਾ ਚਲੋ ਇੱਕ ਅਲੱਗ ਟੋਪਿਕ ਆਪਾਂ ਛੇੜਾਂਗੇ, ਫਿਰ ਗੱਲ ਕਰਾਂਗੇ ਉਸ ਮੈਟਰ 'ਤੇ। ਅੱਜ ਲੋੜ ਆ ਸਮੇਂ ਦੀ, ਉਸ ਸਮੇਂ ਦੇ ਹਿਸਾਬ ਨਾਲ ਚੱਲਾਂਗੇ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆਉਣਗੀਆਂ। ਛੋਟੇ ਪੱਧਰ 'ਤੇ ਕਰੋ, ਵੱਡੇ ਪੱਧਰ 'ਤੇ ਕਰੋ, ਜਿਹਦੀ ਜਿੰਨੀ ਕੁ ਸਮਰੱਥਾ ਉਹ ਹਿਸਾਬ ਨਾਲ ਕਰੋ, ਪਰ ਕਰੋ ਜ਼ਰੂਰ, ਕਰਨਾ ਚਾਹੀਦਾ। ਕਿਉਂਕਿ ਨੌਕਰੀ ਪੇਸ਼ੇ ਨੂੰ ਮੈਂ ਮਾੜਾ ਨਹੀਂ ਕਹਿੰਦਾ, ਚਲੋ ਆਪੋ ਆਪਣਾ ਥਿਊਰੀ, ਬਟ ਮੈਨੂੰ ਲੱਗਦਾ ਕਿ ਉਹ ਫਿਰ ਵੀ ਗੁਲਾਮੀ ਦਾ ਚਿੰਨ੍ਹ ਆ। ਨੌਕਰ ਚਾਹੇ ਜਿੱਡਾ ਮਰਜ਼ੀ ਵੱਡਾ ਹੋ ਜੇ, ਉਹ ਮਾਲਕ ਦੇ ਜੁੱਤਿਆਂ ਤੋਂ ਉੱਤੇ ਨਹੀਂ ਦੇਖ ਸਕਦਾ। ਇਹ ਸੋਚ ਆ। ਨਾ ਕੋਈ ਤੁਹਾਨੂੰ ਅੱਗੇ ਲਿਆਊਗਾ, ਅੱਗੇ ਤੁਹਾਨੂੰ ਆਪ ਆਉਣਾ ਪਊਗਾ, ਆਪਣੀ ਮਿਹਨਤ ਨਾਲ ਆਉਣਾ ਪਊਗਾ। ਜ਼ਿੰਦਗੀ ਦੇ ਵਿੱਚ ਕੋਈ ਵੀ ਰਿਸ਼ਤਾ ਇਹੋ ਜਿਹਾ ਨਹੀਂ ਜਿਹੜਾ ਤੁਹਾਨੂੰ ਬਾਂਹ ਫੜ ਕੇ ਅੱਗੇ ਕਰੂਗਾ। ਬਾਕੀ ਜਦੋਂ ਤੁਸੀਂ ਕੰਮ ਕਰਦੇ ਹੋ ਤਾਂ ਜਿਹੜੀ ਕੁਦਰਤ ਆ ਜਾਂ ਪਰਮਾਤਮਾ ਤੁਹਾਡਾ ਸਾਥ ਦਿੰਦੀ ਆ, ਚੰਗੇ ਚੰਗੇ ਬੰਦੇ ਆਪ ਹੀ ਮਿਲਦੇ ਨੇ, ਤੁਹਾਨੂੰ ਬਹੁਤ ਕੁਛ ਸਿਖਾਉਂਦੇ ਨੇ ਅਤੇ ਬਹੁਤ ਕੁਛ ਤੁਹਾਨੂੰ ਸਿੱਖਣ ਨੂੰ ਮਿਲਦਾ। ਅਸਲ ਦੇ ਵਿੱਚ ਸਾਡਾ ਜਿਹੜਾ ਫਲਸਫਾ ਜਿਹੜਾ ਸਾਨੂੰ ਗੁਰੂ ਮਹਾਰਾਜ ਨੇ ਦਿੱਤਾ, ਉਹ ਸਾਡਾ ਕੰਮ ਹੀ ਸਿੱਖਣਾ। ਕਦੇ ਵੀ ਆਪਣੇ ਆਪ ਕੰਮ ਦੇ ਵਿੱਚ ਪੂਰੀ ਨਹੀਂ ਹੋ ਸਕਦਾ ਬੰਦਾ, ਅਤੇ ਰੋਜ਼ ਰੋਜ਼ ਨਵੇਂ ਨਵੇਂ ਤਜਰਬੇ ਬੰਦਾ ਕਰਦਾ ਰਹਿੰਦਾ ਅਤੇ ਜ਼ਿੰਦਗੀ ਦੇ ਵਿੱਚ ਸਿੱਖਦਾ ਰਹਿੰਦਾ।
ਜੇ ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਸ਼ੇਅਰ ਕਰਿਓ। ਤੁਹਾਡਾ ਪਿਆਰਾ ਜਿਹਾ ਸ਼ੇਅਰ, ਲਾਈਕ ਤੇ ਕਮੈਂਟ ਸਾਨੂੰ ਹੌਸਲਾ ਦਿੰਦਾ ਇਹੋ ਜਿਹੇ ਵੀਡੀਓ ਬਣਾਉਣ ਦੇ ਲਈ। ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ, ਜਿਸ ਤਰ੍ਹਾਂ ਸਾਰੇ ਜਿੰਨੀ ਵੀ ਮੇਰੀ YouTube family ਤੇ ਮੇਰੇ ਲੋਕ ਨੇ, ਮੇਰੇ ਚਾਹੁਣ ਵਾਲੇ ਨੇ, ਸਾਡੀਆਂ ਵੀਡੀਓ ਨੂੰ ਪਸੰਦ ਕਰਦੇ ਨੇ, ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਇਹਦੇ ਨਾਲ ਸਾਨੂੰ ਇੱਕ ਹੱਲਾਸ਼ੇਰੀ ਮਿਲਦੀ ਹੈ, ਪਤਾ ਲੱਗਦਾ ਕਿ ਅਸੀਂ ਕਿੱਥੇ ਖੜ੍ਹੇ ਹਾਂ। ਬਸ ਸਾਡਾ ਕੰਮ ਹੈ ਜਗਾਉਣਾ। ਮੈਂ ਲੱਗਿਆ ਹੋਇਆ, ਦਿਨ ਰਾਤ ਕੰਮ ਕਰੀਦਾ, ਦੱਸੀਦਾ। ਚਲੋ, ਇੱਕ ਜੇ ਸਾਡੇ ਬੋਲਣ ਨਾਲ ਕਿਸੇ ਦੀ ਜ਼ਿੰਦਗੀ ਬਦਲਦੀ ਆ, ਤਾਂ ਉਹ ਤੋਂ ਵੱਡਾ ਕੋਈ ਗੁਣ ਵੀ ਕੋਈ ਨਹੀਂ ਹੈਗਾ। ਇਹੀ ਸਿੱਖਿਆ, ਇਹੀ ਸਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਜਿੰਨੀ ਕੁ ਮਾਲਕ ਨੇ ਬੁੱਧੀ ਦਿੱਤੀ ਆ, ਉਹਦਾ ਇਸਤੇਮਾਲ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਸ਼ੇਅਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ।